ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆ ਦੇਖੋ ਵਾਤਾਵਰਨ ਕਿੰਨਾ ਵਧੀਆ ਇੱਧਰ ਹੈ ਨਾ, ਔਰ ਕੀ ਵਿਚਾਰ ਨੇ ਤੁਹਾਡੇ ਇਸ ਵਾਤਾਵਰਨ ਨੂੰ ਲੈ ਕੇ?
ਕੀ ਗੱਲ ਹੈ, ਇਸ ਵਾਤਾਵਰਨ ਨੂੰ ਲੈ ਕੇ ਬਹੁਤ ਸੋਹਣਾ ਵਾਤਾਵਰਨ ਹੈ। ਜੇ ਕਿਤੇ ਸਾਡੇ ਪੰਜਾਬ ਦਾ ਵੀ ਇਦਾਂ ਦਾ ਮਾਹੌਲ ਬਣ ਜਾਏ, ਅਸੀਂ ਦਰਖਤ ਨਾ ਕੱਟੀਏ, ਵੱਧ ਤੋਂ ਵੱਧ ਦਰਖਤ ਲਾਈਏ, ਅਸੀਂ ਬੂਟੇ ਲਾਈਏ, ਆਕਸੀਜਨ ਲਈਏ, ਵਾਤਾਵਰਨ ਬੜਾ ਸੋਹਣਾ ਹੋ ਸਕਦਾ ਹੈ। ਪਰ ਜਿੱਥੇ ਅਸੀਂ ਬੰਦਿਆਂ ਦੇ ਕਤਲ ਕਰਦੇ ਹਾਂ ਨਾ, ਬੰਦਿਆਂ ਦੇ ਨਾਲ ਬੁਰਾ ਹਾਲ ਹੋ ਰਿਹਾ, ਉਸ ਤੋਂ ਵੱਧ ਜਾ ਕੇ ਅਸੀਂ ਦਰਖਤਾਂ ਦੇ ਵੀ ਕਤਲ ਕਰ ਰਹੇ ਹਾਂ। ਦਰਖਤਾਂ ਦਾ ਵੀ ਗੁਰਮੁਖ ਪਿਆਰਿਓ ਬੰਦੇ ਤੋਂ ਵੱਧ ਪਾਪ ਹੈ। ਜਿੰਨਾ ਸਭ ਤੋਂ ਜ਼ਿਆਦਾ ਜੇ ਅੱਜ ਕੋਈ ਵਾਤਾਵਰਨ ਦੇ ਵਿੱਚ, ਇਹ ਨੈਚੁਰਲੀ ਚੀਜ਼ ਦੇ ਵਿੱਚ ਜੇ ਕੋਈ ਜ਼ਰੂਰੀ ਹੈ ਤਾਂ ਸਭ ਤੋਂ ਵੱਧ ਦਰਖਤ, ਸਭ ਤੋਂ ਵੱਧ ਹਰਿਆਲੀ, ਸਭ ਤੋਂ ਵੱਧ ਬਨਸਪਤੀ ਹੈ ਨਾ ਜਿਹੜੀ, ਇਹ ਬਹੁਤ ਹੀ ਜ਼ਰੂਰੀ ਹੈ। ਅਸੀਂ ਸਾਰੀਆਂ ਹੀ ਸੰਗਤਾਂ ਦੇ ਲਈ, ਸਾਰੇ ਹੀ ਪਿੰਡਾਂ ਸ਼ਹਿਰਾਂ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰ ਇੱਕ ਜੀਵ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਾਵੇ, ਵੱਧ ਤੋਂ ਵੱਧ ਰੁੱਖ ਬਨਸਪਤੀ ਲਾਵੇ, ਆਪਣਾ ਫਲਾਂ ਵਾਲੇ ਬੂਟੇ ਲਾਵੇ। ਜੇ ਜ਼ਿਆਦਾ ਨਹੀਂ ਨਾ, ਕਮ ਸੇ ਕਮ ਇਹ ਤਾਂ ਮਤਲਬ ਕਿ ਜ਼ਰੂਰ ਕੋਸ਼ਿਸ਼ ਕਰੋ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਹਰ ਇੱਕ ਬੰਦਾ 10-10 ਦਰਖਤ ਜ਼ਰੂਰ ਲਾਵੇ। ਇਹ ਦਾਸ ਦੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਅਸੀਂ 10 ਬੂਟੇ ਇੱਕ ਬੰਦੇ ਨੇ ਜ਼ਰੂਰ ਲਾਉਣੇ ਹੈ। 1 ਸਾਲ ਚ ਲਾ ਦਿਓ, 2 ਸਾਲ ਚ ਲਾ ਦਿਓ, 3 ਸਾਲ ਚ ਲਾ ਦਿਓ। ਐਨੀ ਕੁ ਦਾਸ ਦੀ ਬੇਨਤੀ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।